ਬਸਤੀ ਜੋ ਜੋਧੇਵਾਲ ਦਾ ਜਿਹੜਾ ਏਰੀਆ ਹੈ, ਇੱਥੇ ਵੀਹ ਤਰੀਕ ਨੂੰ ਇੱਕ ਬੈਗਸ ਦੀ ਦੁਕਾਨ ਸੀਗੀ, ਬੈਗ ਤੇ ਅਟੈਚੀਆਂ ਦੀ ਦੁਕਾਨ।
ਥੋੜਾ ਉੱਪਰ ਕਰ ਲੈ ਮੇਰੇ ਕੈਮਰੇ ਨੂੰ ਮੁੜੇ ਯਾਰ।
ਉੱਥੇ ਇੱਕ ਵਿਅਕਤੀ ਆਇਆ, ਉਹਨੇ ਇੱਕ ਪੈਕੇਟ ਰੱਖਿਆ ਵੀਹ ਤਰੀਕ ਨੂੰ ਤੇ ਇਹ ਬੋਲ ਕੇ ਗਿਆ ਕਿ ਮੈਂ ਆ ਕੇ ਵਾਪਸ ਲੈ ਕੇ ਜਾਣਾ ਹੈ, ਤੇ ਦੋ ਅਟੈਚੀਆਂ ਵੀ ਉਹ ਚੂਜ਼ ਕਰ ਗਿਆ ਕਿ ਮੈਂ ਵਾਪਸ ਆ ਕੇ ਅਟੈਚੀਆਂ ਵੀ ਤੇ ਆਪਣਾ ਸਮਾਨ ਵੀ ਲੈ ਕੇ ਜਾਣਾ।
ਕੈਮਰਾ ਉੱਪਰ ਕਰ ਲੈ, ਉੱਚਾ ਕਰ ਲੈ।
ਪੰਜ ਸੌ ਰੁਪਏ ਵੀ ਦੇ ਕੇ ਗਿਆ ਜੀ।
ਜੀ ਜੀ।
ਉਸ ਤੋਂ ਬਾਅਦ ਜਿਹੜਾ ਕਿਰਾਏਦਾਰ ਸੀਗਾ, ਜਿਹਦੀ ਦੁਕਾਨ ਕਿਰਾਏ ਤੇ ਜਿਹਨੇ ਲਿੱਤੀ ਹੋਈ ਸੀਗੀ,
ਪਵਨ ਨੀਚੇ ਕਰ ਯਾਰ ਥੋੜਾ। ਦੈਨਿਕ ਸਵੇਰਾ ਨੀਚੇ ਕਰੋ ਮਾੜਾ ਜਿਹਾ, ਫੇਸ ਤੇ ਆ ਗਿਆ।
ਉਹਨੇ ਚਾਰ ਦਿਨ ਬਾਅਦ, ਮਤਲਬ ਚੌਵੀ ਤਾਰੀਖ ਨੂੰ ਉਹਨੂੰ ਕੁਝ ਪੈਟਰੋਲ ਦੀ ਬਦਬੂ ਆਈ।
ਜੀ।
ਉਹਨੇ ਪੈਕੇਟ ਚੱਕਿਆ ਤੇ ਬਾਹਰ ਰੱਖ ਲਿਆ। ਆਪਣੀ ਐਸੋਸੀਏਸ਼ਨ ਨੂੰ, ਜਿਹੜੀ ਮਾਰਕੀਟ ਐਸੋਸੀਏਸ਼ਨ ਹੈ, ਉਹਨੂੰ ਦੱਸਿਆ ਜੀ। ਉਹਨਾਂ ਨੇ ਪੀਸੀਆਰ ਬੁਲਾ ਲਈ। ਪੀਸੀਆਰ ਵਾਲਿਆਂ ਨੇ ਉਹ ਸਮਾਨ ਚੱਕਿਆ, ਬਾਹਰ ਰੱਖਿਆ। ਅੱਜ ਸਵੇਰੇ ਸਾਨੂੰ ਇਨਫੋਰਮ ਕੀਤਾ ਗਿਆ। ਜਦ ਪੈਕੇਟ ਨੂੰ ਖੋਲਿਆ ਤੇ ਉਹਦੇ ਅੰਦਰ ਤਾਰਾਂ, ਘੜੀ, ਅਹ, ਕੋਈ ਪਾਊਡਰ ਲਾਈਕ ਸਬਸਟੈਂਸ, ਬੈਟਰੀ, ਇਹ ਸਾਰੀ ਚੀਜ਼ਾਂ ਮਿਲੀਆਂ ਤੇ ਨਾਲ ਹੀ ਕੋਈ ਅੱਠ ਨੌਂ ਲੀਟਰ ਪੈਟਰੋਲ ਅਲੱਗ-ਅਲੱਗ ਥੈਲੀਆਂ 'ਚ ਬੰਦ ਕੀਤਾ ਹੋਇਆ, ਸੀਲ ਬੰਦ, ਉਹ ਮਿਲਿਆ। ਇਮੀਡੀਏਟਲੀ ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਆ ਕੇ ਇਨਵੈਸਟੀਗੇਸ਼ਨ ਸ਼ੁਰੂ ਹੋਈ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ, ਕੁਝ technical surveillance, backward link, forward link, ਜਿਹੜੀ ਜਿਹੜੀ ਚੀਜ਼ਾਂ ਬਰਾਮਦ ਹੋਈਆਂ ਸੀਗੀਆਂ, ਜਿਵੇਂ ਬੈਟਰੀ, ਇੱਕ ਇੱਕ ਟੀਮ ਹਰ ਇੱਕ ਦੇ ਪਿੱਛੇ ਲਾਤੀ ਜੀ।
ਜੀ।
ਕੇਸ ਕ੍ਰੈਕ ਹੋ ਗਿਆ ਜੀ। Within twelve hours the team, they did a very good job. ਅਸਲੀ ਕਹਾਣੀ ਇਹ ਹੈ ਕਿ ਜਿਹੜਾ ਮਕਾਨ ਮਾਲਿਕ ਹੈ, ਉਹਦੇ ਤਿੰਨ ਦੁਕਾਨਾਂ ਹੈ।
ਜੀ।
ਇੱਕ ਦੁਕਾਨ ਜਿਹੜੀ ਬੈਗਸ ਤੇ ਅਟੈਚੀਆਂ ਦੀ ਹੈ, ਉਹ ਜਿਹੜਾ ਬੰਦਾ ਚਲਾਉਂਦਾ ਹੈ, ਉਹਦਾ ਸੱਕਾ ਭਾਂਜਾ, ਉਹਦੀ ਵੀ ਇੱਕ ਦੁਕਾਨ ਨੇੜੇ ਸੇਮ ਬੈਗਸ ਤੇ ਅਟੈਚੀਆਂ ਦੀ।
ਠੀਕ ਹੈ।
ਉਹਨੇ ਆਪਣੇ ਇੱਕ ਮਿੱਤਰ ਨਾਲ, ਜਿਹੜਾ ਜਿਹਦਾ ਨਾਂ ਆਮਿਰ ਹੈ, YouTube ਤੋਂ ਇਹ ਇੰਪਰੋਵਾਈਜ਼ਡ ਡਿਵਾਈਸ, ਜਿਹੜਾ ਐਕਸਪਲੋਸਿਵ ਡਿਵਾਈਸ ਬਣਾਉਣਾ ਸਿੱਖਿਆ। ਕਾਫੀ ਚੀਜ਼ਾਂ ਇਹਨਾਂ ਨੇ ਫਲਿੱਪਕਾਰਟ ਤੋਂ ਮੰਗਾਈਆਂ, ਕਾਫੀ ਚੀਜ਼ਾਂ ਇਹਨਾਂ ਨੇ ਖਰੀਦੀਆਂ। ਤੇਲ ਕਿੱਥੋਂ ਖਰੀਦਿਆ, ਬੈਟਰੀ ਕਿੱਥੋਂ ਖਰੀਦੀ, ਫਲਿੱਪਕਾਰਟ ਤੋਂ ਕਿਆ ਕਿਆ ਮੰਗਾਇਆ, ਉਹ ਸਾਰੀ ਡਿਟੇਲ ਸਾਰਾ ਸਾਡੇ ਕੋਲ ਹੈ। ਤੇ ਅਹ, ਜਿ- ਜਿਸ ਸਕੂਟੀ ਤੇ ਗਿਆ ਸੀਗਾ ਉਹ ਉਹ ਸਕੂਟੀ ਵੀ ਟਰੇਸ ਹੋ ਗਈ ਤੇ ਇਹ ਦੋਨੋਂ ਬੰਦੇ ਗ੍ਰਿਫਤਾਰ ਹੋ ਚੁੱਕੇ।
ਜੀ ਸਰ, ਇਸ ਉਦੇਸ਼ ਕੀ ਸਰ, ਉਦੇਸ਼ ਕੀ ਸੀ?
ਉਦੇਸ਼ ਇਹ ਸੀਗਾ ਕਿ ਇਹ ਦੁਕਾਨ ਤੇ ਅੱਗ ਲੱਗ ਜੂਗੀ। ਜਿਹੜਾ ਟਾਈਮਰ ਸੀਗਾ, ਉਹ ਵੀਹ ਤਰੀਕ ਰਾਤ ਨੂੰ ਇੱਕ ਵਜੇ ਦਾ ਸੀਗਾ,
ਜੀ।
ਲੇਕਿਨ ਕਿਸੇ ਕਾਰਨ ਵਰਸ਼ ਜਿਹੜਾ ਉਹਨਾਂ ਦਾ ਟਾਈਮਰ ਹੈ ਉਹ ਚਲਾ ਨਹੀਂ ਤੇ ਅੱਗ ਲੱਗੀ ਨਹੀਂ।